ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਅੱਜ Gurudwara Jindwdi, ਤੇ ਇਸੇ ਹੀ ਗੁਰਦੁਆਰਾ ਸਾਹਿਬ ਤੋਂ ਇਸ ਪਿੰਡ ਦਾ ਵੀ ਨਾਮ ਪਿਆ ਹੈ ਜਿੰਦਵੜੀ। ਇੱਥੇ ਬਾਬਾ ਗੁਰਦਿੱਤਾ ਜੀ, ਜੋ ਕਿ ਹਰਗੋਬਿੰਦ ਪਾਤਸ਼ਾਹ ਦੇ ਵੱਡੇ ਸਪੁੱਤਰ ਸਨ, ਉਹਨਾਂ ਨੇ ਮੋਈ ਗਊ ਨੂੰ ਜਿੰਦਾ ਕਰ ਦਿੱਤਾ ਸੀਗਾ। ਆਜੋ ਕਰੀਏ ਆਪਾਂ ਦਰਸ਼ਨ। ਅੰਦਰ ਤੁਸੀਂ ਨਾਲ ਨਾਲ ਦਰਸ਼ਨ ਕਰਦੇ ਰਹੋ ਤੇ ਮੈਂ ਤੁਹਾਨੂੰ ਪੂਰੇ ਇਤਿਹਾਸ ਬਾਰੇ ਮੈਂ ਨਾਲ ਦੀ ਨਾਲ ਤੁਹਾਨੂੰ ਜਾਣੂ ਕਰਵਾਉਂਦਾ ਰਹਿੰਦਾ ਹੈ। ਤੇ ਹੋਇਆ ਇਸ ਪ੍ਰਕਾਰ, ਜਦੋਂ ਬਾਬਾ ਗੁਰਦਿੱਤਾ ਜੀ ਸ਼ਿਕਾਰ ਕਰਦੇ ਇਸ ਸਥਾਨ 'ਤੇ ਆਏ, ਕੀਰਤਪੁਰ ਸਾਹਿਬ ਤੋਂ ਚੱਲ ਕੇ ਇਸ ਸਥਾਨ 'ਤੇ ਪਹੁੰਚੇ ਹੈ ਜਦੋਂ, ਉਦੋਂ ਦੁਪਹਿਰ ਦਾ ਵੇਲਾ ਹੋ ਗਿਆ ਸੀ ਔਰ ਸ਼ਿਕਾਰ ਉਸ ਸਮੇਂ ਕੋਈ ਮਿਲ ਨਹੀਂ ਰਿਹਾ ਸੀਗਾ। ਜਿਸ ਸਥਾਨ 'ਤੇ ਹੁਣ ਤੁਸੀਂ ਬਾਹਰ ਦੇਖੋਗੇ, ਇਸ ਸਮੇਂ ਪਵਿੱਤਰ ਸਰੋਵਰ ਬਣਿਆ ਹੋਇਆ ਹੈ, ਉਸ ਸਥਾਨ 'ਤੇ ਪਹਿਲਾਂ ਇੱਕ ਛੋਟੀ ਜਿਹੀ ਛੱਪੜੀ ਹੁੰਦੀ ਸੀਗੀ। ਅਤੇ ਉਸ ਸਥਾਨ 'ਤੇ ਜਦੋਂ ਮਹਾਰਾਜ ਪਹੁੰਚੇ, ਫਿਰ ਉੱਥੇ ਜਿਵੇਂ ਘਣਾ ਜੰਗਲ ਹੁੰਦਾ ਸੀਗਾ ਪਹਿਲਾਂ ਇਹ, ਉੱਥੇ ਪਹੁੰਚ ਕੇ ਮਹਾਰਾਜ ਨੂੰ ਝਾੜੀਆਂ 'ਚ ਕੁਛ ਛੇੜਾ ਜਿਹਾ ਮਹਿਸੂਸ ਹੋਇਆ, ਜਦੋਂ ਹਰਕਤ ਮਹਿਸੂਸ ਹੋਈ ਹੈ, ਫਿਰ ਮਹਾਰਾਜ ਨੇ ਉੱਥੇ ਤੀਰ ਚਲਾ ਦਿੱਤਾ। ਅਤੇ ਜਦੋਂ ਪਤਾ ਲੱਗਿਆ ਕਿ ਉਹ ਤੀਰ ਇੱਕ ਗਊ ਦੇ ਵੱਜਿਆ, ਉਹ ਗਊ ਅਵਾਰਾ ਨਹੀਂ ਬਲਕਿ ਪਾਲਤੂ ਸੀਗੀ ਔਰ ਕਿਸੇ ਬੁੱਢੜੀ ਮਾਤਾ ਦੀ ਉਹ ਗਊ ਸੀਗੀ। ਜਦੋਂ ਉਹਨੂੰ ਪਤਾ ਲੱਗਿਆ, ਉਹ ਆ ਕੇ ਉੱਥੇ ਵਿਰਲਾਪ ਕਰਨ ਲੱਗੀ ਹੈ ਅਤੇ ਉਹਨੇ ਕਿਹਾ ਕਿ ਇਹ ਮਹਾਰਾਜ, ਇਹ ਤਾਂ ਮੇਰਾ ਇਹੀ ਸਹਾਰਾ ਸੀਗਾ, ਮੇਰੇ ਘਰ ਵਿੱਚ ਹੋਰ ਕੋਈ ਕਮਾਉਣ ਵਾਲਾ ਵੀ ਨਹੀਂ, ਇਹੀ ਮੇਰਾ ਇੱਕ ਸਹਾਰਾ ਸੀ। ਫਿਰ ਉੱਥੇ ਮਹਾਰਾਜ ਨੇ ਇਸ ਸਰੋਵਰ ਜੋ ਤੁਸੀਂ ਦੇਖ ਰਹੇ ਹੋ, ਇਸੇ ਸਥਾਨ 'ਤੇ ਕਿਹਾ ਜਾਂਦਾ ਹੈ ਕਿ ਛੱਪੜੀ ਹੁੰਦੀ ਸੀਗੀ ਛੋਟੀ ਜਿਹੀ, ਅਤੇ ਇੱਥੋਂ ਮਹਾਰਾਜ ਨੇ ਜਲ ਲੈ ਕੇ ਅਤੇ ਨਿੰਮ ਦੀ ਛੋਟੀ ਜਿਹੀ ਟਾਹਣੀ ਤੋੜ ਕੇ ਪਹਿਲਾਂ ਜਪੁਜੀ ਸਾਹਿਬ ਦਾ ਪਾਠ ਕੀਤਾ ਹੈ। ਫਿਰ ਉਹ ਨਿੰਮ ਦੇ ਪੱਤਿਆਂ ਰਾਹੀਂ ਉਹ ਪਾਣੀ ਦੇ ਛਿੱਟੇ ਗਊ 'ਤੇ ਦੇ ਕੇ ਉਹਨੂੰ ਜਿਉਂਦਾ ਕਰ ਦਿੱਤਾ ਸੀਗਾ। ਫਿਰ ਜਦੋਂ ਇਸ ਚੀਜ਼ ਬਾਰੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਕਿਹਾ ਕਿ ਜੋ ਤੁਸੀਂ ਇਹ ਕਰਾਮਾਤ ਦਿਖਾਈ ਹੈ, ਇਹ ਸਿੱਖ ਧਰਮ ਦੇ ਵਿੱਚ ਇਹ ਵਰਜਿਤ ਹੈ, ਹੁਣ ਤੁਹਾਨੂੰ ਸਰੀਰ ਤਿਆਗਣਾ ਪਏਗਾ ਜਾਂ ਫਿਰ ਮੈਨੂੰ ਸਰੀਰ ਤਿਆਗਣਾ ਪਏਗਾ।
ਫਿਰ ਮਹਾਰਾਜ ਨੇ ਆਪਣੇ ਪਿਤਾ ਜੀ ਦੇ ਬਚਨਾਂ ਦੇ ਅਨੁਸਾਰ ਉਸ ਸਥਾਨ ਤੋਂ ਚੱਲ ਕੇ ਕੀਰਤਪੁਰ ਸਾਹਿਬ ਪਹੁੰਚ ਕੇ, ਜਿੱਥੇ ਆਪਾਂ ਬਾਬਾ ਗੁਰਦਿੱਤਾ ਜੀ ਦਾ ਗੁਰਦੁਆਰਾ ਸਾਹਿਬ ਦੇਖਦੇ ਹਾਂ, ਉਸ ਸਥਾਨ 'ਤੇ ਮਹਾਰਾਜ ਨੇ ਜਾ ਕੇ ਸਰੀਰ ਤਿਆਗਿਆ ਸੀਗਾ। ਇਹ ਹੈ ਜੀ ਇਸ ਅਸਥਾਨ ਦੇ ਦਰਸ਼ਨ। ਤੇ ਬਾਬਾ ਗੁਰਦਿੱਤਾ ਜੀ ਨੂੰ ਹੀ ਫਿਰ ਉਦੋਂ ਇਹ ਜੋ ਉਹਨਾਂ ਨੇ ਕਰਾਮਾਤ ਦਿਖਾਈ ਹੈ, ਉਹਦੇ ਹੀ ਸੰਦਰਭ 'ਚ ਉਹਨਾਂ ਨੂੰ ਫਿਰ ਇਹ ਆਪਣਾ ਸਰੀਰ ਤਿਆਗਣਾ ਪਿਆ ਸੀਗਾ। ਤੇ ਇਹ ਹੈ ਜੀ ਇੱਥੋਂ ਦਾ ਇਤਿਹਾਸ। ਆਓ ਦਰਸ਼ਨ ਕਰੋ। ਤੇ ਇਹ ਹੈ ਜੀ ਨੰਗਲ ਰੋਡ ਤੇ ਸਥਿਤ ਹੈ ਜੀ ਪਿੰਡ ਜਿੰਦਵੜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।